ਅ, ਹਾਂਜੀ ਸਰ, ਕੀ ਮਾਮਲਾ ਕੀ ਹੈ ਕਿ
ਸਾਡੇ ਕੋਲ ਇੱਕ ਇਨਸੀਡੈਂਟ ਰਿਪੋਰਟ ਹੋਇਆ ਜੀ ਹੁਣੇ ਗੁਰਦੁਆਰਾ ਸਾਹਿਬ ਤੋਂ। ਉਹਨਾਂ ਦੇ ਜਿਹੜੇ ਆਪਣੇ ਅ, ਗ੍ਰੰਥੀ ਸਾਹਿਬ ਨੇ, ਮੈਨੇਜਰ ਸਾਹਿਬ ਨੇ, ਉਹਨਾਂ ਦਾ ਕਾਲ ਆਇਆ ਸੀਗਾ ਵੀ ਜੋ ਸਵੇਰੇ ਉੱਠ ਕੇ ਦੇਖਿਆ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਸ਼ੀਸ਼ੇ, ਜਿਹੜੇ ਬਾਹਰਲੇ ਰੋਡ ਸਾਈਡ ਸ਼ੀਸ਼ੇ ਹੈਗੇ ਨੇ, ਉਹ ਟੁੱਟੇ ਹੋਏ ਨੇ, ਕਿਸੇ ਸ਼ਰਾਰਤੀ ਅਨਸਰ ਵੱਲੋਂ ਅ, ਕੀਤਾ ਗਿਆ। ਉਸ ਚੀਜ਼ ਨੂੰ ਅਸੀਂ ਹੁਣੇ ਅ, ਪੜਤਾਲ ਕਰ ਰਹੇ ਹਾਂ ਜੀ। ਤੁਰੰਤ ਹੀ ਅਸੀਂ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲੈ ਕੇ ਆਵਾਂਗੇ।
ਕੋਈ ਸੀਸੀਟੀਵੀ ਕੈਮਰੇ 'ਚ ਕੁਛ ਨਜ਼ਰ ਆਇਆ?
ਹਾਂਜੀ, ਜਿਹੜਾ ਗੁਰਦੁਆਰਾ ਸਾਹਿਬ ਦਾ ਸੀਸੀਟੀਵੀ ਫੁਟੇਜ ਉਹ ਚੈੱਕ ਕੀਤੀ ਹੈਗੀ, ਉਹਦੇ ਵਿੱਚ ਇੱਕ ਮੁੰਡਾ ਆਉਂਦਾ ਦਿਖਾਈ ਦੇ ਰਿਹਾ। ਬਾਕੀ ਉਹਨੂੰ ਅ, ਸਾਡੀ ਪੜਤਾਲ ਜਾਰੀ ਹੈ ਜੀ। ਜਿੱਦਾਂ ਹੀ ਕੋਈ ਹ- ਅ, ਤੱਥ ਸਾਹਮਣੇ ਆਉਂਦਾ, ਸ਼ੇਅਰ ਵੀ ਕਰ ਦਿਆਂਗੇ ਤੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ। ਗੁਰਦੁਆਰਾ ਸਾਹਿਬ ਗ੍ਰੰਥੀ ਡਿਊਟੀ ਕਰ ਰਿਹਾ ਮੈਂ।
ਕਿਹੜਾ ਗੁਰਦੁਆਰਾ ਜੀ ਇਹ?
ਗੁਰਦੁਆਰਾ ਸਾਹਿਬ ਸੰਗਤ ਸਿਵਲ ਸਟੇਸ਼ਨ ਸੌਫਟੀ ਰੋਡ ਤੇ, ਗੁਰੂ
ਹਾਂਜੀ।
ਬਾਈਟ ਕਰ ਲਈ ਥੋੜ੍ਹੀ।
ਨਾਨਕ ਸਕੂਲ।
ਪ੍ਰਧਾਨ ਜੀ ਆ ਗਏ ਸਾਡੇ।
ਜੀ, ਕੀ ਮਾਮਲਾ ਕੀ ਹੈ, ਕਿੰਨੇ ਕੁ ਵਜੇ ਦੀ ਗੱਲ ਹੈ?
ਅਸੀਂ ਚੱਲੇ ਹੁਣ ਵਿੱਚ ਉੱਥੇ ਪੁਲਿਸ ਕੋਲ ਬਿਆਨ ਦਰਜ ਕਰਾਉਣ ਵਾਸਤੇ ਕਾਰਵਾਈ।
ਇਹ ਹੁਣ ਕੈਮਰੇ 'ਚ ਆਇਆ ਸੁਬਾਹ ਤਿੰਨ ਕੁ ਵਜੇ ਦੇ ਕਰੀਬ ਜੀ।
ਬਸ ਥੋੜ੍ਹੀ ਜਿਹੀ ਬਸ ਦੱਸ ਦਿਓ ਵੀ ਆਹ ਮਾਮਲਾ ਹੋਇਆ ਹੈਗਾ ਪੁਲਿਸ।
ਜੀ। ਹਾਂਜੀ, ਪੁਲਿਸ ਅ, ਪ੍ਰਸ਼ਾਸਨ ਨੇ ਦੇਖਿਆ, ਕੈਮਰੇ ਦੇਖੇ ਖੋਲ੍ਹ ਕੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਦੋ ਕੈਮਰੇ ਲੱਗੇ ਹੋਏ ਆ ਗੇਟ 'ਤੇ, ਤੇ ਕਹਿੰਦੇ ਤਿੰਨ ਕੁ ਵਜੇ ਦੇ ਲਗਭਗ ਹੈਗਾ ਜੀ।
ਕਿਹੜਾ ਚੈਨਲ?
ਕੀ ਕੈਮਰੇ 'ਚ ਕੀ ਦਿਖਿਆ ਹੈਗਾ?
ਕੈਮਰੇ 'ਚ ਡਲਿਆਂ ਨਾਲ ਹੀ ਭੰਨਿਆ ਹੋਇਆ ਸੀ ਜੀ।
ਅੱਛਾ ਜੀ।
ਹਾਂਜੀ, ਡਲੇ ਮਾਰ ਮਾਰ ਕੇ ਭੰਨੇ ਸ਼ੀਸ਼ਾ।
ਕਿੰਨੇ ਜਣੇ ਸੀਗੇ?
ਇਕੱਲਾ ਜਣਾ ਹੀ ਦੇਖਿਆ ਇਹਨਾਂ ਨੇ।
ਠੀਕ ਹੈ ਜੀ।
ਹਾਂਜੀ, ਗੁਰਦੁਆਰਾ ਸਾਹਿਬ ਦੇ ਸਾਹਮਣੇ ਗੇਟ ਤੋਂ ਸੌਫਟੀ ਰੋਡ ਵਾਲੇ ਪਾਸੋਂ ਆਇਆ, ਇੱਧਰ ਹੀ ਵਾਪਸ ਹੋ ਗਏ ਕਹਿੰਦੇ।
ਇਕੱਲੇ ਸ਼ੀਸ਼ੇ ਤੋੜ ਕੇ ਗਏ, ਕੋਈ ਹੋਰ ਨੁਕਸਾਨ?
ਹਾਂਜੀ, ਇਕੱਲਾ ਸ਼ੀਸ਼ੇ, ਹੋਰ ਕੋਈ ਨੁਕਸਾਨ ਨਹੀਂ ਹੋਇਆ ਜੀ।
ਅੱਛਾ, ਪੁਲਿਸ ਕੰਪਲੀਟ ਕਰ ਦਿੱਤੀ?
ਹਾਂਜੀ। ਹਾਂਜੀ, ਕਰਤੀ।
ਠੀਕ।
ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕਿ ਇੱਥੇ ਆਪਣੇ ਸੌ ਫੁੱਟੀ ਦੇ ਗੁਰਦੁਆਰਾ ਸਾਹਿਬ ਹੈ ਜਿਹੜਾ, ਇੱਥੇ ਇੱਥੇ ਇਹਨਾਂ ਦੇ ਸ਼ੀਸ਼ੇ ਤੋੜੇ ਗਏ ਸੀਗੇ। ਤੁਰੰਤ ਅਸੀਂ ਇੱਥੇ ਮੌਕੇ ਤੇ ਆ ਕੇ ਇਹਨੂੰ ਚੈੱਕ ਕੀਤਾ ਹੈਗਾ। ਇਹਦੇ ਵਿੱਚ ਨਾ ਇੱਕ ਜੇ ਗੁਰਦੁਆਰਾ ਸਾਹਿਬ ਦੇ ਜਿਹੜੇ ਰੋਡ ਸਾਈਡ ਆ, ਜਿਹੜੇ ਸ਼ੀਸ਼ੇ ਆ ਬਾਹਰ ਰੋਡ ਤੇ ਲੱਗਦੇ ਨੇ, ਤਾਂ ਇੱਕ ਸੀਸੀਟੀਵੀ ਫੁਟੇਜ ਅਸੀਂ ਚੈੱਕ ਕੀਤੀ ਸੀ। ਇੱਕ ਕੋਈ ਸ਼ਰਾਰਤੀ ਆਦਮੀ ਆਉਂਦਾ ਹੈ ਤੇ ਉਹ ਬਾਹਰੋਂ ਹੀ ਸ਼ੀਸ਼ੇ ਤੋੜ ਕੇ ਤੇ ਬਾਹਰੋਂ ਹੀ ਉਹ ਵਾਪਸ ਭੱਜ ਜਾਂਦਾ ਹੈ। ਇਸ ਚੀਜ਼ ਨੂੰ ਅਸੀਂ ਤੁਰੰਤ ਮੁਕੱਦਮਾ ਦਰਜ ਕਰ ਰਹੇ ਹਾਂ ਜੀ ਤੇ ਉਸ ਦੀ ਅ, ਪੜਤਾਲ ਕਰ ਰਹੇ ਹਾਂ। ਜਿੱਦਾਂ ਹੀ ਦੋਸ਼ੀ ਗ੍ਰਿਫਤਾਰ ਹੋ ਜਾਂਦਾ ਹੈ, ਸਖਤ ਤੋਂ ਸਖਤ ਕਾਰਵਾਈ ਅਸੀਂ ਅਮਲ ਵਿੱਚ ਲੈ ਕੇ ਆਵਾਂਗੇ। ਹਾਂਜੀ। ਹੈਗਾ ਹੈਗਾ, ਤੂੰ ਆ ਜਾ। ਤੁਸੀਂ ਹੋ ਗਿਆ ਤੁਹਾਡਾ ਉੱਧਰ ਵੀ ਚੱਲੀ ਜਾਂਦਾ।
ਹਾਂ, ਗੁਰਦੁਆਰਾ ਸਾਹਿਬ ਆਪਾਂ ਟੈਕਨੀਕਲ ਟੀਮ ਨੂੰ ਭੇਜ ਦਿੱਤੀ ਆਪਣੀ, ਉਹ ਟੈਕ ਚਲਾ ਕੇ ਨਾ ਉਹ ਜੋ ਚੈੱਕ ਕਰਵਾ ਲਈਏ, ਕਲੀਅਰ ਹੋ ਜੂਗਾ ਸਾਰੀ ਸਾਰੀ ਘਾਟਾ ਵੀ ਆਪਣਾ ਤੁਸੀਂ ਆਪਣਾ ਜਾਂਚ
ਇਧਰੋਂ ਤੋੜੇ ਤੋਂ ਉੱਪਰ ਨੂੰ ਜਾਂਦੇ ਹੋਏ ਲਾਈਟਾਂ ਤੋਂ ਤੋੜਾ, ਲਾਈਟਾਂ ਟੱਪ ਕੇ ਪਰਲੇ ਪਾਸੇ।
ਆਪ।